ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਅਤੇ ਕਣਕ ਦੀ ਵਾਢੀ ਉਪਰੰਤ ਝਾੜ ਦੀ ਰਿਪੋਰਟ ਹੈ ਜਿਹੜੀ ਉਹ ਕਾਫੀ ਚੰਗੀ ਆਉਣੀ ਸ਼ੁਰੂ ਹੋ ਗਈ ਹੈ। ਇਹਦੇ ਬਾਰੇ ਕਿਸਾਨ ਵੀਰੋ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਫਰਵਰੀ ਐਂਡ 'ਚ ਵੀ ਤਕਰੀਬਨ ਆਪਾਂ ਗੱਲਬਾਤ ਕੀਤੀ ਸੀ, ਮਾਰਚ 'ਚ ਵੀ ਕੀਤੀ ਸੀ ਕਿ ਜਿੱਥੇ ਤੁਸੀਂ ਸਾਂਭ ਸੰਭਾਲ ਕੀਤੀ ਹੈ ਉੱਥੇ ਝਾੜ ਆ ਜਿਹੜਾ ਉਹ 24-25 ਕੁਇੰਟਲ ਤੋਂ ਪਾਰ ਜਾਊਗਾ, ਕਿਉਂਕਿ ਇਸ ਵਾਰ ਮੌਸਮ ਵੀ ਸਾਥ ਦੇ ਰਿਹਾ। ਅਤੇ ਉਸੇ ਤਰ੍ਹਾਂ ਹੀ ਜਿਹੜਾ ਝਾੜ ਹੈ ਉਹ ਰਿਪੋਰਟ ਆ ਰਹੀ ਹੈ। ਅਤੇ ਜ਼ਿਆਦਾਤਰ ਝਾੜ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿੱਥੇ, ਕਿਉਂਕਿ ਕਿਸਾਨ ਵੀਰ ਜਿਹੜੀ ਛੋਟੇ ਤੱਤਾਂ ਵਾਲੀ ਸਪਰੇਅ ਕਈ ਥਾਵਾਂ 'ਤੇ ਮਿਸ ਕਰ ਜਾਂਦੇ ਆ, ਉੱਥੇ ਤੁਹਾਡੇ 50 ਤੋਂ 60 ਦੇ ਵਿਚਕਾਰ ਰਹੂਗਾ। ਜਿਵੇਂ ਜਿਵੇਂ ਤੁਸੀਂ ਦੇਖਭਾਲ ਕੀਤੀ ਆ, 50 ਮਣ, 52, 55, 57, 58, 60। ਅਤੇ ਜਿੱਥੇ ਆਪਾਂ ਬਿਲਕੁਲ ਹੀ ਨਗਲੈਕਟ ਕਰਤਾ ਉੱਥੇ 50 ਤੋਂ ਥੱਲੇ ਵੀ ਰਹਿ ਸਕਦਾ ਥੋੜ੍ਹਾ ਬਹੁਤਾ। ਜਿੱਥੇ ਆਪਾਂ ਬਹੁਤ ਦੇਖਭਾਲ ਕੀਤੀ ਉੱਥੇ 65 ਮਣ ਤੋਂ ਉੱਪਰ ਜਾਊਗਾ, 27 ਕੁਇੰਟਲ, 28 ਕੁਇੰਟਲ ਤੱਕ। ਬਾਕੀ ਜ਼ਮੀਨ ਦਾ, ਪਾਣੀ ਦੀ ਕਿਸਮ ਦਾ ਫਰਕ ਹੁੰਦਾ। ਜਿੱਥੇ ਜ਼ਮੀਨ ਚੰਗੀ, ਪਾਣੀ ਚੰਗਾ, ਤਾਂ ਉੱਥੇ ਝਾੜ ਚੰਗਾ ਹੀ ਮਿਲਣਾ। ਜਿੱਥੇ ਆਪਣੇ ਹਲਕੀ ਜ਼ਮੀਨ ਹੈ, ਦਰਮਿਆਨੀ ਜ਼ਮੀਨ ਹੈ, ਸ਼ੋਰੇ ਵਾਲੀ ਜ਼ਮੀਨ ਹੈ, ਜਾਂ ਜ਼ਮੀਨ 'ਚ ਜਿਹੜੀ ਹੈਗੀ ਆ ਆਪਣੇ ਰੂੜੀ ਨਹੀਂ ਪੈਂਦੀ, ਹਰੀ ਖਾਦ ਨਹੀਂ ਹੁੰਦੀ, ਫਸਲੀ ਰਹਿੰਦ ਖੂੰਹਦ ਨਹੀਂ ਪੈਂਦੀ, ਉੱਥੇ ਆਪਾਂ ਸਪਰੇਆਂ ਦੱਸਦੇ ਹੁੰਦੇ ਕਿ ਛੋਟੇ ਵੱਡੇ ਤੱਤਾਂ ਦੀ ਪੂਰੀ ਸੰਤੁਲਿਤ ਵਰਤੋਂ ਕਰੋ, ਛੋਟੇ ਤੱਤਾਂ ਦੀ ਸਪਰੇਅ ਕਰੋ, ਵੱਡੇ ਤੱਤ ਆ ਜਿਹੜੇ ਉਹ ਸੰਤੁਲਿਤ ਖੁਰਾਕ ਦਿਓ। ਅਤੇ ਉਹਦੇ ਵਿੱਚ ਆਪਾਂ ਬੜੇ ਸੰਤੁਲਿਤ ਤਰੀਕੇ ਬਹੁਤ ਘੱਟ ਖਰਚ ਦੇ ਵਿੱਚ ਚੰਗਾ ਝਾੜ ਕਿਵੇਂ ਲੈ ਸਕਦੇ, ਇਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਦੇ ਹੁੰਦੇ ਹਾਂ। ਜੇ ਕਿਸਮ ਵਾਰ ਗੱਲ ਕਰੀਏ, ਰਿਕਾਰਡ ਝਾੜ ਦੇ ਵਿੱਚ DBW 187 ਇਸ ਵਾਰ ਫਿਰ ਬਹੁਤ ਟੌਪ ਦਾ ਰਿਜ਼ਲਟ ਮਿਲ ਰਿਹਾ, PBW 826 ਦਾ ਬਹੁਤ ਟੌਪ ਦਾ ਰਿਜ਼ਲਟ ਮਿਲ ਰਿਹਾ, DBW 222 ਅਤੇ 187 ਜਿੱਥੇ ਮਿਕਸ ਕੀਤੀਆਂ ਸੀ, DBW 222 ਅਤੇ 303 ਜਿੱਥੇ ਮਿਕਸ ਕੀਤੀਆਂ ਸੀਗੀਆਂ, ਅਤੇ DBW 327 ਇਸ ਵਾਰ ਫਿਰ ਰਿਕਾਰਡ ਝਾੜ ਇਹਦਾ ਆ ਰਿਹਾ, ਅਤੇ PBW 766 ਸੁਨਹਿਰੀ ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਬੀਜੀ ਸੀਗੀ, ਕਿਉਂਕਿ ਇਹ ਜਿਹੜਾ ਹੈਗਾ ਇਹਨਾਂ ਕਿਸਮਾਂ ਹੇਠ ਰਕਬਾ ਥੋੜ੍ਹਾ ਜਿਹਾ ਵਿਰਲਾ ਸੀ, ਜ਼ਿਆਦਾ ਰਕਬਾ ਸੀਗਾ ਜਿਹੜਾ 826, 327, 187, 222, 303। ਨਵੀਆਂ ਕਿਸਮਾਂ ਜਿਹੜੀਆਂ DBW 371, 70, 72 ਨੇ ਜਿਹੜੀਆਂ, ਉਹਨਾਂ ਦਾ ਵੀ ਝਾੜ ਚੰਗਾ ਆ ਰਿਹਾ। ਪਰ ਜਿਹੜੇ ਕਿਸਾਨ ਵੀਰਾਂ ਨੇ 327, 826, 222, 303, ਤੁਹਾਡੀ 187 ਇਹ ਬਿਜਾਈ ਕੀਤੀ ਹੈ, ਇਹਦਾ ਬੀਜ ਤੁਸੀਂ ਕਿਰਪਾ ਕਰਕੇ ਜਿਹੜਾ ਹੈਗਾ ਉਹ ਜ਼ਰੂਰ ਰੱਖੋ। ਰੱਖਣ ਦੇ ਵਿੱਚ ਇਹ ਸੀਗਾ ਕਿ ਹੁਣ ਤੁਸੀਂ ਕਟਾਈ ਤੋਂ ਪਹਿਲਾਂ, ਮਤਲਬ ਕੰਬਾਈਨ ਲਾਉਣ ਤੋਂ ਪਹਿਲਾਂ ਵੱਖਰਾ ਜਿਹੜਾ ਹੈਗਾ ਹੱਥੀਂ ਵੱਢ ਕੇ ਅਤੇ ਉਹਨੂੰ ਥਰੈਸ਼ਰ ਨਾਲ ਜੇ ਕੱਢ ਸਕਦੇ ਆ, ਉਹਦੀ ਕੁਆਲਿਟੀ ਬਹੁਤ ਸ਼ਾਨਦਾਰ ਬਣਦੀ ਹੈ, ਕਿਉਂਕਿ ਜ਼ਿਆਦਾਤਰ ਕਿਸਾਨ ਵੀਰ ਜਿਹੜੇ ਮੰਡੀ 'ਚੋਂ ਗੱਟੇ ਭਰ ਲੈਂਦੇ, ਉਹਦੀ ਕੁਆਲਿਟੀ ਉਨੀ ਵਧੀਆ ਨਹੀਂ ਹੁੰਦੀ।
ਰੱਖਣਾ ਬੀਜ, ਉਹ ਵੀ ਤੁਸੀਂ ਰੱਖ ਸਕਦੇ ਹੋ। ਉਹਦੇ ਵਿੱਚ ਵੀ ਆਪਾਂ ਜਰਮੀਨੇਸ਼ਨ ਟੈਸਟ ਕਰਕੇ ਅਤੇ ਬੀਜ ਸੋਧ ਕਰਕੇ ਅਗਲੇ ਸਾਲ ਬਹੁਤ ਵਧੀਆ ਤਰੀਕੇ ਬੀਜ ਸਕਦੇ। ਮੇਰਾ ਮਕਸਦ ਹੈ ਕਿ ਆਪਾਂ ਬੀਜ ਆਪਦਾ ਰੱਖੀਏ, ਬਾਜ਼ਾਰ 'ਤੇ ਨਿਰਭਰ ਨਾ ਰਹੀਏ। ਜੇ ਨਵਾਂ ਬੀਜ ਆਪਾਂ ਕਰਨਾ ਥੋੜ੍ਹੇ ਬਹੁਤੇ ਰਕਬੇ ਦਾ ਜਾਂ ਨਵੀਂ ਕਿਸਮ ਦਾ, ਉਹ PAU Ludhiana ਤੋਂ ਆਪਾਂ ਖਰੀਦ ਕੇ ਅਤੇ ਆਪਦਾ ਮਲਟੀਪਲਾਈ ਕਰੀਏ। ਕਣਕ, ਝੋਨਾ ਜਾਂ ਹੋਰ ਫਸਲਾਂ ਦਾ ਜਦੋਂ ਕਿਸਾਨ ਵੀਰ ਆਪਦਾ ਬੀਜ ਸਾਂਭਣ ਲੱਗ ਪਏ, ਆਪਦਾ ਬੀਜ ਮਲਟੀਪਲਾਈ ਕਰਨ ਲੱਗ ਪਏ, ਬਹੁਤ ਵਧੀਆ ਜਿਹੜੀ ਹੈਗੀ ਆਪਾਂ ਨੂੰ ਕਾਮਯਾਬੀ ਮਿਲੂਗੀ। ਕਿਉਂਕਿ ਕਈ ਵਾਰ ਕੀ ਹੁੰਦਾ ਕਿ ਆਪਾਂ ਬਾਜ਼ਾਰ 'ਤੇ ਨਿਰਭਰ ਰਹਿੰਦੇ, ਚੰਗੇ ਬੀਜ ਨਹੀਂ ਮਿਲਦੇ। ਬਹੁਤ ਬਹੁਤ ਧੰਨਵਾਦ।